ਡੈਡੀ, ਜੇ ਅੱਜ ਤੁਸੀਂ ਹੁੰਦੇ ਨਾ, ਮੈਂ ਇਹਨਾਂ ਦੀਆਂ ਮਾਰਾਂ ਕੁੱਟਾਂ ਕਦੀ ਨਾ ਸਹਿੰਦੀ। ਰੱਬਾ, ਕਦੀ ਵੀ ਕਿਸੇ ਧੀ ਦੇ ਮਾਂ ਪਿਓ ਨੂੰ ਉਹਦੇ ਤੋਂ ਦੂਰ ਨਾ ਕਰੀਂ। ਜੇ ਕਰੀਂ ਤਾਂ ਕੋਈ ਨਾ ਕੋਈ ਸਮਝਣ ਵਾਲਾ ਉਹਨੂੰ ਇਹੋ ਜਿਹਾ ਇਨਸਾਨ ਜ਼ਰੂਰ ਦੇ ਦੀਂ, ਜਿਹੜਾ ਉਹਦੇ ਦੁੱਖ ਸੁੱਖ ਵਿੱਚ ਉਹਦੇ ਨਾਲ ਖਲੋ ਸਕੇ।
ਵੈਰੀ ਗੁੱਡ, ਹੁਣ ਬਣੀ ਗੱਲ ਹੈ। ਵਾਹਿਗੁਰੂ, ਹੁਣ ਬਣੀ ਗੱਲ ਕਿਰਨ।
ਹਾਂ।
ਠੀਕ ਹੈ, ਇਹ ਕਿੰਨਵੇਂ ਕੱਟ ਦੇ ਵਿੱਚ ਹੋਇਆ ਸੀਨ?
ਮੈਨੂੰ ਲੱਗਦਾ ਪੰਜਵਾਂ ਛੇਵਾਂ।
ਪੰਜਵੇਂ ਛੇਵੇਂ ਕੱਟ ਦੇ ਵਿੱਚ। ਹੁਣ ਪ੍ਰੋਪਰ ਤਰੀਕੇ ਨਾਲ ਗੱਲ ਹੋਈ ਜਿਹੜੀ ਹੋਣੀ ਚਾਹੀਦੀ ਸੀ।
ਹੋ ਗਈ ਹੈ ਨਾ?
ਹੋ ਗਈ ਆ, ਤੇ ਹੁਣ ਮੈਂ ਕਰਨਾ ਹੀ ਐਂਟਰ ਤੇਰੇ ਲਾਗੇ ਦਰਵਾਜ਼ਾ ਖੋਲ ਕੇ ਨਾ।
ਹਾਂ।
ਤੇ ਹੁਣ ਤੇਰੇ ਲਾਗੇ ਆਉਣ ਲੱਗਾ ਹੀ ਮੈਂ, ਤੇ ਹੁਣ ਰੈਡੀ ਹੋ ਜਾ, ਠੀਕ ਆ?
ਠੀਕ ਹੈ।
ਓਕੇ, ਤੂੰ ਇੱਥੇ ਬਸ ਆਪਣੇ ਧਿਆਨ ਮੂੰਹ ਰੱਖਣਾ ਹੀ ਠਾਹ ਨੂੰ। ਹਾਂ, ਓਕੇ।
ਇੱਕ ਤੇ ਨਾ ਚੂੜੇ ਨਾਲ ਰੋਟੀ ਪਕਾਉਣੀ ਕਿੰਨੀ ਔਖੀ ਆ, ਕਈ ਵਾਰੀ ਤੇ ਗਰਮ ਹੋ ਕੇ ਬਾਹਣਾ ਹੀ ਲੱਗ ਜਾਂਦਾ ਵਾ।
ਕਿਰਨ, ਮੇਰਾ ਵੀ ਇਹੀ ਹਾਲ ਸੀ ਜਦੋਂ ਮੈਂ ਆਈ ਸੀ। ਚੂੜੇ ਨਾਲ ਰੋਟੀ, ਮੈਂ ਤਾਂ ਮੰਮੀ ਨੂੰ ਕਹਿ ਕੇ ਤੇ ਸਵਾ ਮਹੀਨੇ ਬਾਅਦ ਚੂੜਾ ਵਧਾ ਦਿੱਤਾ ਸੀਗਾ। ਮੇਰੇ ਕੋਲ ਵੀ ਕੰਮ ਨਹੀਂ ਹੁੰਦਾ ਚੂੜੇ ਨਾਲ।
ਕਿਰਨ ਹਾਸਾ ਨਿਕਲ ਗਿਆ।
ਇੰਨਾ ਹੀ ਡਾਇਲੋਗ ਆ ਨਾ ਨਵ?
ਇੰਨਾ ਕੀ, ਇੰਨਾ ਕੀ।
ਚਲ ਕੋਈ ਨਹੀਂ, ਦੁਬਾਰਾ ਸਹੀ।
ਕੋਈ ਨਾ, ਕੋਈ ਨਾ, ਕਰ।
ਆਪਾਂ ਸਾਰੇ ਫੁਲਕੇ ਲਾਹ ਲੈਣੇ ਆ, ਮੁੜ ਕੇ ਆਰਾਮ ਨਾਲ ਬਹਿ ਕੇ ਨਾ ਆਰਾਮ ਨਾਲ ਬਹਿ ਕੇ ਖਾਣੇ ਆ।
ਖਾਣੇ।
ਝੱਕ ਨਾ ਲਵਾਓ, ਸੀਰੀਅਸ ਹੋ ਗਿਆ ਥੋੜਾ ਜਿਹਾ ਕਰੀ ਜਾਓ, ਠੀਕ ਆ?
ਚੈੱਕ ਕਰ ਲਓ ਸਹੀ।
Nav Kiran ਨੇ ਇਹ ਗੱਲ ਚੰਗੀ ਨਹੀਂ ਕੀਤੀ। ਨਨਾਣ ਭਰਜਾਈ ਦੀ ਗੱਲ ਹੀ ਦੋਵੇਂ ਬਹਿ ਕੇ ਨਿਬੇੜ ਲੈਂਦੀਆਂ, ਭਰਾ ਨੂੰ ਵਿੱਚ ਕਿਉਂ ਪਾਇਆ?
ਜਿਹੜਾ ਤੈਨੂੰ ਉਹਨੇ ਇੱਥੇ ਸਿਖਾ ਕੇ ਭੇਜਿਆ, ਗੱਲ ਛੁੱਟ ਗਈ ਵਿੱਚ।
ਹਾਂ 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 ਹਾਂ
ਨਹੀਂ ਨਹੀਂ, ਗੱਲ ਛੁੱਟ ਗਈ ਵਿੱਚੋਂ, ਗੱਲ ਛੁੱਟ ਗਈ ਵਿੱਚੋਂ।
ਮੈਂ ਆਖਿਆ ਡਰ ਗਿਆ ਸੀ।
ਨਹੀਂ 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 ਨਹੀਂ, ਗੱਲ ਛੁੱਟ ਗਈ, ਮੈਂ ਤਾਂ ਹੀ ਚੁੱਪ ਕਰ ਗਿਆ ਵਿੱਚ।
ਹਾਂ, ਮੈਂ ਕਿਹਾ ਨਾ, ਮੈਂ ਕਹਿਣਾ ਸੀ ਨਾ, Nav Kiran ਨੇ ਇਹ ਗੱਲ ਚੰਗੀ ਨਹੀਂ ਕੀਤੀ ਜਿਹੜਾ ਤੈਨੂੰ ਇੱਥੇ ਸਿਖਾ ਕੇ ਭੇਜਿਆ ਹਨਾ। ਇਹ ਮੇਰਾ ਵੀਰ ਆ।
ਸੱਚਾਈ ਐਡੀ ਵੱਡੀ ਭਰਜਾਈ ਆ।
ਆਹੋ ਕਿ ਵੱਡੀ ਭੈਣ ਵਾ। ਚਲੋ ਫਿਲਮ 'ਚ ਤੇ ਜੋ ਮਰਜ਼ੀ ਆ, ਵੱਡੀ ਭੈਣ ਆ
ਆਹੋ, ਮੈਂ ਉਹ ਵਿੱਚ ਗੱਲ ਛੁੱਟ ਗਈ ਨਾ ਇੱਕ ਨਿੱਕੀ ਜੀ।
ਹਨਾ। ਹਾਂ, ਉਹਨੂੰ ਇਹ ਹੋ ਗਿਆ ਕਿ Nav Kiran ਨੇ ਇਹ ਗੱਲ ਚੰਗੀ ਨਹੀਂ ਕੀਤੀ ਜਿਹੜਾ ਤੈਨੂੰ ਇੱਥੇ ਸਿਖਾ ਕੇ ਭੇਜਿਆ।
ਚੰਗੀ ਨਹੀਂ, ਤੈਨੂੰ ਸਿਖਾ ਕੇ ਭੇਜਿਆ, ਹਾਂ।
ਮੈਂ ਵੀ ਇਹ ਭੁੱਲ ਗਈ ਨਾ, ਮੈਨੂੰ ਬਾਅਦ ਵਿੱਚ ਮੇਰੇ ਵੀ ਦਿਮਾਗ 'ਚ ਆ ਗਿਆ, ਮੇਰਾ ਵੀ ਤਾਂ ਹੀ ਹਾਸਾ ਨਿਕਲ ਗਿਆ ਸੀ ਵੀ ਗਲਤ ਹੋ ਗਿਆ ਥੋੜਾ ਜਿਹਾ,
ਹਾਂ, ਗਲਤ ਹੋ ਗਿਆ ਥੋੜਾ ਜਿਹਾ। ਚੱਲ ਫੇਰ ਕਰ ਕਿਰਨ।
ਪਰ ਗੁੱਸੇ ਨਾਲ ਤਾਂ ਹੀ ਕਿਹਾ ਸੀ ਨਾ।
ਨਹੀਂ, ਮੈਂ ਸੋਚਿਆ ਡਰ ਗਈ ਨਾ।
ਨਹੀਂ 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 ਨਹੀਂ,
ਆਂਦੀ ਹੋਣੀ ਮੇਰੇ ਕੋਲ ਤਾਂ ਡਰਦਾ ਨਹੀਂ ਜਾਂਦੀ ਨਹੀਂ ਕੋਈ ਡਰਨ ਵਾਲਾ ਹੀ ਆ ਮਜ਼ਾ।
ਮੈਂ ਸਮਝ ਗਿਆ, ਮੈਂ ਗਲਤ ਹੋ ਗਿਆ ਥੋੜਾ ਜਿਹਾ ਵਿੱਚ।
ਹਾਂ।
ਚੱਲ ਕੋਈ ਨਹੀਂ, ਕਰੋ ਫੇਰ।
ਹੂੰ ਕਹਿਣਾ ਕੀ?
ਦੀਦੀ, ਜੋ ਕੁਝ ਮੈਂ ਤੁਹਾਡੇ ਨਾਲ ਕੀਤਾ, ਭਾਬੀ,
ਆ ਵੇਖ ਲੋ ਹਾਲ ਇਹਨਾਂ ਦਾ।
ਭਾਬੀ, ਭਾਬੀ
ਭਾਬੀ, ਜੋ ਕੁਝ ਮੈਂ ਤੁਹਾਡੇ ਨਾਲ ਕੀਤਾ।
ਮਾਫੀ ਮੰਗਣੀ ਹੈ ਬਸ
ਕਹਿੰਦੀ ਕਹਿਣਾ ਕੀ?
ਭਾਬੀ, ਜੋ ਕੁਝ ਮੈਂ ਤੁਹਾਡੇ ਨਾਲ ਕੀਤਾ ਉਹ ਕੁਝ ਮੈਂ ਕਿਰਨ ਭਾਬੀ ਨਾਲ ਕੀਤਾ।
ਗਰਮੀ ਗਰਮੀ।
ਹੋ ਸਕੇ ਤੇ ਮੈਨੂੰ ਆਪਣੀ ਛੋਟੀ ਭੈਣ ਸਮਝ ਕੇ ਤੇ ਮਾਫ ਕਰ ਦਿਓ।
ਛੋਟੀ ਭੈਣ ਸਮਝ ਕੇ ਮਾਫ ਕਰ ਦਿਓ।
ਨਹੀਂ, ਸਟਾਰਟਿੰਗ ਤੋਂ ਹੋ ਜਾਂਦਾ, ਬਾਅਦ ਚ ਆ ਜਾਂਦਾ।
ਹੂੰ ਚੱਲ ਕਹਿੰਦਾ ਭਾਬੀ, ਚਲੋ ਨਾ ਕਰੋ, ਹੁਣ ਖਤਮ ਕਰੋ।
ਗਰਮੀ ਲੱਗਣ ਦੀ ਆ। ਓਕੇ।
ਕਿਰਨ ਦੀਦੀ ਵੀ ਕਹਿੰਦੀ ਆ ਤੇ ਦੀਦੀ ਦੀ ਗੱਲ ਨਹੀਂ ਮੰਨਦੀ। ਕੋਈ ਨਹੀਂ, ਫੁਲਕੇ ਮੈਂ ਆਪੇ ਸੇਕ ਲੈਣੀ ਆ। ਆ ਭਾਂਡੇ ਦੋ ਪਏ ਆ, ਤੂੰ ਇਹ ਮਾਂਜ ਲਾ ਤੇ ਮੰਮੀ ਨੂੰ ਰੋਟੀ ਦੇ ਆ। ਮੰਮੀ ਦੀ ਦਵਾਈ ਦਾ ਟਾਈਮ ਹੋ ਗਿਆ, ਤੈਨੂੰ ਪਤਾ ਰੋਟੀ ਮੰਮੀ ਦੀ ਲੇਟ ਹੋ ਜੇ ਨਾ ਫਿਰ ਉਹ ਬੋਲਣ ਲੱਗ ਜਾਂਦੇ ਆ। ਥੋੜਾ ਹੋ ਗਿਆ ਨਾ,
ਸਹੀ ਹੀ ਚੱਲਣ ਡਿਆ।
ਕੋਈ ਨੀ, ਕੋਈ ਨੀ, ਕੋਈ ਗੱਲ ਨੀ, ਕੋਈ ਗੱਲ ਨੀ, ਹੋ ਜਾਣਾ।
ਚੱਲਣ ਡਿਆ ਸੀ ਲਾਸਟ ਚੱਲ ਮੰਮੀ
ਇਹ ਸਾਰਾ ਬੋਲਿਆ ਗਿਆ ਲਾਸਟ ਤੇ ਆਣ ਕੇ ਥੋੜਾ ਜਿਹਾ ਗਿਆ।
ਆ ਨਾ ਲਾਸਟ ਤੇ ਆਣ ਕੇ ਹਾਸਾ ਨਿਕਲ ਗਿਆ ਮੇਰਾ।
ਕੋਈ ਨੀ, ਕੋਈ ਚੱਕਰ ਨਹੀਂ ਕਿਰਨ, ਇਸ ਤਰ੍ਹਾਂ ਲੰਮੀਆਂ ਗੱਲਾਂ ਥੋੜਾ ਜ਼ਿਆਦਾ ਤੂੰ ਵੀ ਯਾਦ ਕਰਿਆ ਕਰ।
ਹਾਂਜੀ। ਐਕਸਪੀਰੀਅੰਸ ਮਿਲੇਗਾ ਦੀਦੀ ਕਾ।
ਐਕਸਪੀਰੀਅੰਸ ਵੀ ਵੇਖ ਤੇ ਸਿਹਤ ਦਾ ਰਾਜ ਵੀ ਵੇਖ ਜ਼ਿਆਦਾ।
ਆਹੋ, ਇਹ ਵੀ ਗੱਲ ਹੈਗੀ ਆ ਨਾ। ਇਹ ਤੇ ਚਿਪਕਲੀ ਜੀ ਲੱਗਦੀ ਮੇਰੇ ਲਾਗੇ ਹੈ ਨਵ, ਇਹ ਤੇ ਚਿਪਕਲੀ ਜੀ ਲੱਗਦੀ।
ਮੇਰੀ ਗੱਲ ਮੇਰੀ ਗੱਲ ਸੁਣ ਦੀਦੀ, ਹੁਣ ਤੁਹਾਡੇ ਨਾਲ ਰਹਿ ਰਹਿ ਕੇ ਮੈਂ ਵੀ ਮੋਟੀ ਹੋਣਾ।
ਆਹੋ।
ਠੀਕ ਹੈ, ਚਲੋ ਕਰੋ ਫਿਰ। ਬਸ ਫਿਰ ਮੰਮੀ ਜੀ, ਹੁਣ ਤੁਸੀਂ ਤਿਆਰ ਰਹੋ ਅਗਲਾ ਪਾਸਾ ਸੁੱਟਣ ਵਾਸਤੇ। ਹੁਣ ਤੁਸੀਂ ਅੱਗੇ ਅੱਗੇ ਵੇਖਿਓ ਹੁੰਦਾ ਕੀ ਆ।
ਠੀਕ ਹੈ ਪੁੱਤ।
ਹਾਂਜੀ, ਠੀਕ ਹੈ। ਹੈਂ, ਬਸ ਹੁਣ ਤੁਸੀਂ ਤਿਆਰ ਰਹੋ ਅਗਲਾ ਪਾਸਾ ਸੁੱਟਣ ਵਾਸਤੇ। ਹੁਣ ਅੱਗੇ ਅੱਗੇ ਵੇਖਿਓ ਬਣਦਾ ਕੀ ਆ।
ਇੱਥੇ ਉਹ ਟਿਊਨ ਵੱਜਣੀ ਜਿਹੜੀ ਉਹ ਫਿਲਮਾਂ ਵਿੱਚ ਨਹੀਂ ਚੱਲਦੀ।
ਟੈਂ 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 ਡਿਚਕਿਆਂ।
ਟੈ ਟੈ ਟੈ। ਕਿਤੇ ਕਿਹੜੀ ਵੱਜਣੀ?
ਵਾਲੀਬਾਲ ਨਹੀਂ ਖਤਮ ਹੁੰਦਾ ਭਰਾ, ਚੱਲ ਜਾਂਦੇ ਆ, ਤੈਨੂੰ ਵਿਖਾ ਲਿਆਉਣਾ ਮੈਚ।
ਓਏ ਹੋਏ।
ਵੇਟ ਕਰੋ ਥੋੜੀ ਜੀ।
ਕਿਆ ਮੀਟਿੰਗ ਕਰ ਲਈ ਹੈ? ਕਿਆ ਕਿੱਥੇ ਮੀਟਿੰਗ ਕਰ?
ਹੋ ਗਈ ਮੀਟਿੰਗ। ਹੂੰ ਹੂੰ।
ਹੈ।